ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਹੋਈਆਂ ਝੋਟੀਆਂ ਦਿਖਾਵਾਂਗੇ, ਇੱਕ ਪਲੱਸ ਇਹਦੇ ਵਿੱਚ ਬੂਰੀ ਝੋਟੀ ਵੀ ਹੈ ਜਿਹੜਾ। ਸੋ ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਸਿੰਦਾ ਸਿੰਘ ਜੀ,
ਠੀਕ ਆ, ਪਿੰਡ ਆ ਗਿਆ ਆਪਣਾ ਭਗਤਪੁਰਾ ਤੇ ਆਪਣਾ ਜ਼ਿਲ੍ਹਾ ਬਰਨਾਲਾ, ਪੱਖੋ ਕੈਂਚੀਆਂ ਨਜ਼ਦੀਕ ਆ।
ਭਗਤਪੁਰਾ। ਹਾਂਜੀ ਹਾਂਜੀ ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਅਠਾਨਵੇਂ ਸੱਤ ਚੌਂਹਠ ਤੇਤੀ ਦੋ ਚੁਰੰਜਾ ਜੀ।
ਅਠਾਨਵੇਂ ਸੱਤ ਸੌ ਚੌਂਹਠ ਤੇਤੀ ਦੋ ਸੌ ਚੁਰੰਜਾ।
ਚੌਂਹਠ ਤੇਤੀ ਦੋ ਚੁਰੰਜਾ ਜੀ। ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਵੀਰ ਆਪਾਂ ਜਿਹੜੀ ਬੂਰੀ ਝੋਟੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਪਹਿਲਾ ਸੂਆ ਸੂਈ ਹੈ ਜੀ।
ਅੱਛਾ, ਪਲੂਣ ਪਹਿਲਾ ਸੂਆ। ਅੱਜ ਕੈ ਦਿਨ ਹੋ ਗਏ ਸੂਈ ਨੂੰ ਇਹਨੂੰ?
ਅੱਜ ਸੂਈ ਨੂੰ ਹੋ ਗਈ ਸੱਤ ਅੱਠ ਦਿਨ ਜੀ।
ਠੀਕ ਆ, ਹਫਤਾ ਹੋ ਗਿਆ ਸੂਈ ਨੂੰ, ਅੱਠ ਦਿਨ।
ਹਾਂਜੀ ਹਾਂਜੀ।
ਬੱਚਾ ਕੀ ਆ ਪਿੱਛੇ?
ਕੱਟੀ ਆ ਗਈ ਜੀ।
ਅੱਛਾ, ਮਗਰ ਵੀ ਬੂਰੀ ਕੱਟੀ ਆ ਗਈ ਜਮਾ ਇਹਦੇ, ਹਨਾ।
ਕੱਟੀ ਆ ਗਈ ਜੀ। ਹਾਂਜੀ, ਦਿਖਾ ਦਿੰਦੇ ਜੀ।
ਸੋ ਵੀਰੋ, ਕੱਟੀ ਵੀ ਚੰਗੀ ਪਿੱਛੇ ਪਾਲਣ ਲਾਇਕ ਆ, ਬੂਰੀ ਕੱਟੀ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਵੀਰੇ ਸਟਾਰਟਿੰਗ ਆ ਥੱਲੇ?
ਦੁੱਧ ਹੁਣ ਅੱਠ ਕਿਲੋ ਮਿਣ ਕੇ ਲੈ ਜੀ ਜੀ।
ਠੀਕ ਹੈ, ਚਾਰ ਕਿਲੋ ਪਰ ਟਾਈਮ ਦਾ।
ਹਾਂਜੀ ਹਾਂਜੀ।
ਤੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ, ਕੋਈ ਭੂਰ ਸਰਲਾ, ਕੋਈ ਧਾਰ ਵਗੈਰਾ ਜੀ।
ਓਕੇ ਹੈ ਜੀ, ਗਰੰਟੀ ਜਮਾਂ ਹੀ ਧਾਰਾ ਮਾਰ ਕੇ ਦਿਖਾ ਜੀ।
ਰੇਟ ਕੀ ਰਹੂ ਜੈਨੂਅਨ ਜਿਆਦਾ?
ਇੱਕ ਪੱਚੀ ਰਹੂ ਜੀ ਹਾਂਜੀ ਹਾਂਜੀ, ਛੋਟ
ਗੁੰਜਾਇਸ਼ ਮੌਕੇ ਤੇ ਹੋ ਜੂਗੀ। ਠੀਕ ਹੈ, ਕਹਿੰਦਾ ਆਪਾਂ ਅੰਦਾਜ਼ਾ ਇਹ ਲਾ ਕੇ ਚੱਲੇ ਵੀ ਦਸ ਤੋਂ ਬਾਅਦ ਬਾਹਰ ਲੰਘ ਜੂਗੀ।
ਹਾਂਜੀ, ਦਸ ਤੋਂ ਬਾਹਰ ਲੰਘ ਜੀ।
ਬਾਕੀ ਕੱਦ ਕਾਠ ਦੇ ਬਿਊਟੀ ਵਗੈਰਾ ਝੋਟੀ ਦੀ ਬੜੀ ਚੰਗੀ ਆ, ਸਿੰਗੀ ਸੁੰਗੀ ਸੋਹਣੀ ਆ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਨਵੇਂ ਹਾਣ ਦੇ ਵਿੱਚ ਕੱਟੀ ਆ। ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਿਆ। ਕੱਦ ਕਾਠ ਬੜਾ ਚੰਗਾ ਤੇ ਬਾਕੀ ਸਿੰਗ ਬਿਊਟੀ ਬੜੀ ਜ਼ਬਰਦਸਤ ਆ। ਥਣ ਲੇਵਾ ਦੇਖ ਸਕਦੇ, ਸੋਹਣਾ ਸਾਫ ਸੁਥਰਾ ਤੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ, ਹਨਾ। ਤੇ ਮਗਰ ਬੂਰੀ ਕੱਟੀ, ਇੱਕ ਪੱਚੀ ਦੇ ਵਿੱਚੋਂ ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ।
ਹਾਂਜੀ
ਪਿੱਠ ਪੁੜੇ ਦੀ ਬਣਤਰ ਤੇ ਬਾਕੀ ਆਪਾਂ ਮੇਨ ਗੱਲ ਦੇਖ ਕੇ ਕਹਿੰਦਾ ਬੂਰੀ ਤਿੰਨਾਂ ਵਾਲੀ, ਸੋ ਤਿੰਨ ਵਗੈਰਾ ਚੰਗੇ ਦਿਖਾਈ ਦਿੰਦੇ, ਸੋਹਣੀ ਅੱਗੇ ਨੇ ਬਰੀਡ ਤਿਆਰ ਕਰ ਦੇਣੀ ਆ। ਪਲੂਣ ਪਹਿਲਾ ਸੂਆ, ਸਿੰਗ ਸਾਜ ਜਿਹਨੂੰ ਪੰਜਾਬੀ 'ਚ ਕਹਿੰਦੇ ਵੀ ਰੁਪਈਆ ਨਹੀਂ ਲੰਘਦਾ, ਕੁੰਡੀ ਸਿੰਗਾਂ ਦੀ ਝੋਟੀ ਆ, ਹਨਾ। ਸੋ ਬਾਕੀ ਥਣ ਵਗੈਰਾ ਦੇਖ ਸਕਦੇ ਹੋ, ਚਾਰੇ ਨਿਖੜਵੇਂ। ਤੇ ਅੱਗੇ ਵੀਰੇ ਦੋ ਨੰਬਰ ਜਿਹੜੀ ਦੇਖ ਰਹੇ ਆ ਮੈਂ ਆਪਾਂ, ਇਹ ਬਾਈ ਜੀ ਕਿਹੜਾ ਸੂਆ ਸੂਈ ਹੋਈ ਆ?
ਹਾਂਜੀ ਹਾਂਜੀ। ਇਹ ਸੂਈ ਹੈ ਤੀਜਾ ਸੂਆ ਜੀ।
ਅੱਛਾ, ਤੀਜਾ ਸੂਆ, ਬੱਚਾ ਇਹਦੇ ਪਿੱਛੇ ਆ ਗਿਆ ਕੱਟਾ, ਹਨਾ।
ਢਾਈ
ਕੈ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਅੱਛਾ, ਪੰਜ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਚੋਣ ਵਾਲਾ?
ਹੁਣ ਅੱਠ ਨੌ ਕਿਲੋ ਬੋਲਾ ਜੀ ਇਹਦੇ ਥੱਲੇ।
ਅੱਛਾ, ਚਾਰ ਕਿਲੋ ਪਰ ਟਾਈਮ ਦਾ ਸਟਾਰਟਿੰਗ ਆ।
ਸਟਾਰਟਿੰਗ ਹੈ ਜੀ।
ਕਹਿੰਦਾ ਭਾਵ ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਪਾ ਦੂ ਪੰਦਰਾਂ ਕਿਲੋ ਜੀ।
ਕਹਿੰਦਾ ਬਾ ਚੌਦਾਂ ਮੰਨ ਕੇ ਬੰਦਾ ਲੈ ਜੇ।
ਲੈ ਜੀ, ਹੁਣ ਅੱਠ ਕਿਲੋ ਤਾਂ ਹੁਣ ਮੰਨ ਨਪਾ ਦਾਂਗੇ ਜੀ ਆਪਾਂ।
ਰੇਟ ਇਹਦਾ ਕੀ ਰਹੂਗਾ?
ਇਹਦਾ ਇੱਕ ਵੀਹ ਰਹੂਗਾ ਜੀ।
ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਹਾਂਜੀ ਹਾਂਜੀ।
ਸੋ ਵੀਰੇ, ਕੱਦ ਕਾਠ ਵਗੈਰਾ ਦੇਖ ਸਕਦੇ, ਸੋਹਣਾ ਸਾਫ ਸੁਥਰਾ, ਚੰਗੀ ਜਿੰਦ ਜਾਨ ਵਜਨ ਵਜੂਦ ਵਾਲੀ ਮੈਂਹ ਆ। ਤੀਜਾ ਸੂਆ ਮਾਲਕ ਦੱਸ ਦੱਸੀ ਹੋਈ ਆ। ਤੇ ਬਾਕੀ ਥਣ ਦੇਖ ਸਕਦੇ ਹੋ, ਸੋਹਣੇ ਨਿਖਣਵੇਂ ਥਣ 'ਚ ਸਪੇਸ ਵਗੈਰਾ ਚੰਗੀ ਆ। ਕਹਿੰਦਾ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਵੀ ਤੇਰਾਂ ਚੌਦਾਂ ਚੌਦਾਂ ਕਿਲੋ ਤਾਂ ਹੈ ਹੀ ਅੰਦਾਜ਼ਾ ਆ
ਪੰਦਰਾਂ ਕਿਲੋ ਦਊ, ਚੌਦਾਂ ਕਿਲੋ ਮਿਣ ਕੇ ਲੈ ਜਾਏ
ਜੀ। ਸੋ ਬਾਕੀ ਕੱਦ ਕਾਠ ਬਾਡੀ ਬਣਤਰ ਦੀ ਵੀ ਝੋਟੀ ਚੰਗੀ ਆ। ਸੋ ਦੋ ਨਗ ਆਪਾਂ ਤੁਹਾਨੂੰ ਦਿਖਾਤੇ ਤਾਜ਼ੇ ਸੂਈ, ਇੱਕ ਵਿੱਚ ਕੱਟਾ ਤੇ ਇੱਕ ਬੂਰੀ ਝੋਟੀ ਮਗਰ ਹੀ ਇਹਦੇ ਕੱਟੀ। ਪਿੰਡ ਹੈਗਾ ਭਗਤਪੁਰਾ ਕੋਠੇ ਤੇ ਸ਼ਹਿਣਾ ਨੇੜੇ ਹੈਗਾ ਪੱਖੋ ਕੈਂਚੀਆਂ, ਜ਼ਿਲ੍ਹਾ ਬਰਨਾਲਾ ਪਏਗਾ।
ਹਟ।
ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।